ਅਕਾਲੀ ਦਲ ਚੋਂ ਕੱਢੇ ਜਾਣ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਨੇ ਕਾਂਗਰਸ ਦਾ ਪੱਲਾ ਫੜ ਲਿਆ, ਪਰ ਇਸ ਦੇ ਨਾਲ ਹੀ ਜਿਹੜੀਆਂ ਕਿਆਸ ਰਾਈਆਂ ਘੁਬਾਇਆ ਵੱਲੋਂ ਫਿਰੋਜ਼ਪੁਰ ਤੋਂ ਚੋਣ ਲੜਨ ਦੀਆਂ ਚੱਲ ਰਹੀਆਂ ਨੇ, ਇਹ ਹਲਕੇ ਦੇ ਪੁਰਾਣੇ ਕਾਂਗਰਸੀਆਂ ਨੂੰ ਰਾਸ ਨਹੀਂ ਆ ਰਹੀਆਂ। ਟਿਕਟ ਦੀ ਆਸ ਲਈ ਬੈਠੇ ਪੁਰਾਣੇ ਕਾਂਗਰਸੀਆਂ ਨੇ ਪਾਰਟੀ ਹਾਈ ਕਮਾਂਡ ਤੱਕ ਆਪਣੀ ਨਾਰਾਜ਼ਗੀ ਪਹੁੰਚਾਉਣ 'ਚ ਵੀ ਦੇਰ ਨਹੀਂ ਲਾਈ। ਅਕਾਲੀ ਦਲ ਵਿੱਚੋਂ ਰਸਮੀ ਤੌਰ ਤੇ ਕੱਢੇ ਜਾਣ ਦੇ ਇੱਕ ਦਿਨ ਬਾਅਦ ਹੀ ਐਮਪੀ ਸ਼ੇਰ ਸਿੰਘ ਘੁਬਾਇਆ ਦੀ ਕਾਂਗਰਸ ਵਿੱਚ ਸ਼ਾਮਲ ਹੋਣ ਦੀ ਤਸਵੀਰ ਸਾਹਮਣੇ ਆ ਗਈ। ਦਿੱਲੀ ਵਿੱਚ ਰਾਹੁਲ ਗਾਂਧੀ ਨਾਲ ਹੱਥ ਮਿਲਾ ਕੇ ਘੁਬਾਇਆ ਆਪਣੇ ਪੁੱਤਰ ਵਾਂਗ ਕਾਂਗਰਸੀ ਬਣੇ ਹੀ ਸਨ ਕਿ ਫਿਰੋਜ਼ਪੁਰ 'ਚ ਟਿਕਟ ਦੀ ਆਸ ਲੈ ਕੇ ਬੈਠੇ ਕਾਂਗਰਸੀ ਆਗੂਆਂ ਦੇ ਖੇਮੇ ਅੰਦਰ ਖਲਬਲੀ ਮਚ ਗਈ। ਉਹਨਾਂ ਸਾਫ਼ ਕਿਹਾ ਕਿ ਇਹ ਨਹੀਂ ਹੋ ਸਕਦਾ ਕਿ ਪਾਰਟੀ ਲਈ ਕੰਮ ਕੋਈ ਹੋਰ ਕਰਦਾ ਰਹਿ ਜਾਵੇ ਤੇ ਟਿਕਟ ਕੋਈ ਨਵਾਂ ਸ਼ਖਸ ਲੈ ਲਵੇ।
ਕਿਸੇ ਵੀ ਪਾਰਟੀ ਦੇ ਵਿੱਚੋਂ ਜੇ ਕੋਈ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਆਉਂਦੇ ਹੈ, ਉਹਨਾਂ ਨੂੰ ਪਹਿਲਾਂ ਤਿੰਨ ਸਾਲ ਵਾਸਤੇ ਸੰਗਠਨ 'ਚ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ, ਤਾਂ ਕਿ ਪਹਿਲਾਂ ਪਾਰਟੀ ਤੋਂ ਉਹ ਜਾਣੂ ਹੋ ਸਕਣ, ਸਾਰੇ ਵਰਕਰਾਂ ਨਾਲ ਉਹਨਾਂ ਦਾ ਤਾਲਮੇਲ ਹੋ ਜੇ, ਹਰ ਇੱਕ ਬੰਦੇ ਦੇ ਪ੍ਰਤੀ ਉਹ ਵਾਕਫ ਹੋਣ ਕਿ ਕਾਂਗਰਸ ਪਾਰਟੀ ਦੇ ਐਸ ਇਸ ਤਰ੍ਹਾਂ ਸਿਸਟਮ ਸਾਰੇ ਚੱਲਦੇ ਹੈ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਕਾਂਗਰਸ ਪਾਰਟੀ ਦੇ ਫਰਕ ਕੀ ਹੈ। ਇਸ ਕਰਕੇ ਮੈਂ ਇਹ ਬੇਨਤੀ ਕੀਤੀ ਹੈ ਕਿ ਤਿੰਨ ਸਾਲ ਵਾਸਤੇ ਪਹਿਲਾਂ ਸੰਗਠਨ 'ਚ ਕੰਮ ਕੀਤਾ ਜਾਵੇ।
ਉਧਰ ਘੁਬਾਇਆ ਨੇ ਪਾਰਟੀ 'ਚ ਸ਼ਾਮਲ ਹੁੰਦਿਆਂ ਹੀ ਆਸ ਜਤਾ ਦਿੱਤੀ ਹੈ ਕਿ ਪਾਰਟੀ ਉਹਨਾਂ ਨੂੰ ਟਿਕਟ ਦੇਵੇਗੀ, ਜਦਕਿ ਆਸ਼ਾ ਕੁਮਾਰੀ ਦਾ ਕਹਿਣਾ ਹੈ ਕਿ ਘੁਬਾਇਆ ਨਾਲ ਟਿਕਟ ਦਾ ਕੋਈ ਵਾਅਦਾ ਨਹੀਂ ਹੋਇਆ।
ਜਾਖੜ ਸਾਹਿਬ ਦੀ ਮਿਹਰਬਾਨੀ ਤੇ ਮੈਡਮ ਜੀ ਦੀ ਮਿਹਰਬਾਨੀ ਹੈ, ਜਿਨ੍ਹਾਂ ਨੇ ਮੈਨੂੰ ਆਫਰ ਦਿੱਤੀ ਸੀ, ਤੇ ਜਦੋਂ ਅਨਾਉਂਸ ਹੋ ਜਾਏਗੀ ਉਸ ਤੋਂ ਬਾਅਦ ਫਿਰ ਸ਼ੁਰੂਆਤ ਹੋਏਗੀ। ਜੋ ਸਿਸਟਮ ਹੁੰਦਾ ਉਹਦੇ ਵਿੱਚ ਜਾ ਕੇ ਅਨਾਉਂਸ ਹੋਏਗਾ ਤਾਂ ਮੈਂ ਇਲੈਕਸ਼ਨ ਤੇ ਲੜੂੰ।
फिरोजपुर से तो जो भी हमारी केंद्रीय इलेक्शन कमेटी जिसका फैसला करेगी वो चुनाव लड़ेगा, चाहे वो जाखड़ साहब हों, चाहे घुबाया साहब हों, चाहे कोई और साहब हों, लेकिन चुनाव तो लड़ना है, कांग्रेस ने लड़ना है और हम सब ने मिलकर के कांग्रेस को जिताना है, यही हमारा लक्ष्य।
ਦੂਜੇ ਪਾਸੇ ਘੁਬਾਇਆ ਨੂੰ ਪਾਰਟੀ ਚੋਂ ਆਪ ਹੀ ਕੱਢ ਚੁੱਕੇ ਅਕਾਲੀ ਦਲ ਦਾ ਕਹਿਣਾ ਹੈ ਕਿ ਘੁਬਾਇਆ ਤਾਂ ਪਹਿਲਾਂ ਹੀ ਕਾਂਗਰਸੀ ਬਣ ਚੁੱਕੇ ਸਨ, ਹੁਣ ਤਾਂ ਸਿਰਫ ਰਸਮੀ ਮੋਹਰ ਲੱਗੀ ਹੈ।
ਅਸੈਂਬਲੀ ਇਲੈਕਸ਼ਨ 'ਚ ਹੀ ਉਹ ਉਹਦਾ ਪਰਿਵਾਰ ਕਾਂਗਰਸ ਚਲਾ ਗਿਆ ਸੀ। ਸੋ ਇਸ ਕਰਕੇ ਆ ਤਾਂ ਇਕੱਲਾ ਪੇਪਰ ਪੇਪਰ ਟ੍ਰਾਂਜੈਕਸ਼ਨ ਹੈ।
ਜ਼ਿਕਰਯੋਗ ਹੈ ਕਿ ਸ਼ੇਰ ਸਿੰਘ ਘੁਬਾਇਆ ਦੇ ਪੁੱਤਰ ਦਵਿੰਦਰ ਘੁਬਾਇਆ ਵਿਧਾਨ ਸਭਾ ਚੋਣਾਂ ਤੋਂ ਕੁਝ ਚਿਰ ਪਹਿਲਾਂ ਹੀ ਕਾਂਗਰਸ 'ਚ ਸ਼ਾਮਲ ਹੋ ਕੇ ਵਿਧਾਇਕ ਬਣੇ ਸਨ, ਪਰ ਅਕਾਲੀ ਦਲ 'ਚੋਂ ਸਸਪੈਂਡ ਹੋ ਚੁੱਕੇ ਐਮਪੀ ਸ਼ੇਰ ਸਿੰਘ ਘੁਬਾਇਆ ਹੁਣ ਤੱਕ ਚੁੱਪੀ ਧਾਰ ਕੇ ਬੈਠੇ ਸਨ ਤੇ ਅਕਾਲੀ ਦਲ ਦੇ ਐਕਸ਼ਨ ਲੈਂਦਿਆਂ ਹੀ ਉਹਨਾਂ ਨੇ ਕਾਂਗਰਸ ਦਾ ਹੱਥ ਫੜਨ ਵਿੱਚ ਜ਼ਰਾ ਵੀ ਦੇਰ ਨਹੀਂ ਲਾਈ। ਹੁਣ ਵੇਖਣਾ ਹੋਵੇਗਾ ਕਿ ਜਿਸ ਆਸ ਨਾਲ ਘੁਬਾਇਆ ਚੋਣਾਂ ਤੋਂ ਐਨ ਪਹਿਲਾਂ ਕਾਂਗਰਸ 'ਚ ਸ਼ਾਮਲ ਹੋਏ ਨੇ, ਉਹ ਆਸ ਕਿੰਨੀ ਕੁ ਪ੍ਰਵਾਨ ਚੜ੍ਹ ਪਾਉਂਦੀ ਹੈ। ਦਿੱਲੀ ਤੋਂ ਹਰਪ੍ਰੀਤ ਬੰਦੇਸ਼ਾ ਦੇ ਨਾਲ ਸਰਬਜੀਤ ਸਿੰਘ, P T C News, Firozpur.